ਕਈ ਮਿੱਤਰ ਪੁੱਛਦੇ ਨੇ ਵੀ ਲੋਨ ਵਗੈਰਾ ਦੱਸ ਦਿਆ ਕਰੋ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਲੋਨ ਹੋ ਜਾਂਦਾ, ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਹੁੰਦਾ।
ਹਾਂਜੀ
ਪੰਜ ਲੱਖ ਰੁਪਏ ਦੀ ਕਾਰ ਆ ਜੇ, ਉਹਦੇ ਡੇਢ ਲੱਖ ਰੁਪਏ ਅੰਦਾਜ਼ਾ ਲੱਖ ਰੁਪਏ ਦੇ ਕੇ ਵੀ ਹੋ ਜੂ, ਪੰਜਾਹ ਹਜ਼ਾਰ ਦੇ ਕੇ ਵੀ ਹੋ ਜੂ, ਉਹ ਤੁਹਾਡੇ ਡਿਪੈਂਡ ਕਰਦਾ ਪ੍ਰੋਫਾਈਲ ਤੇ।
ਹਾਂਜੀ ਵੀਰੇ, ਆਈ ਟਵੰਟੀ ਤੋਹਫਾ ਇੱਕ ਲੱਖ ਪਝੱਤਰ ਹਜ਼ਾਰ ਸਿਰਫ, ਦਸ ਮਾਡਲ ਗੱਡੀ।
ਹੂੰ ਹੂੰ
ਬਾਜ਼ਾਰ 'ਚ ਚੱਲਦਾ ਵੀਹ ਪਲੱਸ ਰੇਟ ਇਹਦਾ, ਆਪਣੇ ਕੋਲੇ ਸਿਰਫ ਚੌਦਾਂ ਲੱਖ ਦੀ ਆਸਕਿੰਗ ਆ। ਨੈਟ ਰੇਟ ਜਿਹੜਾ ਦੇਣੇ ਵਾਲਾ ਤੇਰਾਂ ਲੱਖ ਰੁਪਏ ਦੀ ਗੱਡੀ ਦੇਵਾਂਗੇ। ਆ ਜਾਓ ਤੇ ਡੀਲ ਕਰ ਲਓ ਤੇ ਲੈ ਜਾਓ।
ਇਹ ਬੇਸ ਮਾਡਲ ਹੈ ਮਤਲਬ ਗੱਲ ਕਰੀ।
ਜਿਹੜੇ ਮੇਰੇ ਵੀਰ ਨੇ ਪੰਦਰਾਂ ਵੀਹ ਹਜ਼ਾਰ ਡਾਊਨ ਪੇਮੈਂਟ ਦੇਣੀ ਆ, ਉਹਦੇ ਵਾਸਤੇ ਆਹ ਗੱਡੀ ਆ।
ਹਾਂ, ਅੱਛਾ,
ਆਹ ਵੀਡੀਓ ਸ਼ੇਅਰ ਕਰਤੀ, ਉਹਦੇ ਵਾਸਤੇ ਦਸ ਹਜ਼ਾਰ ਦਾ ਡਿਸਕਾਊਂਟ, ਠੀਕ ਨਹੀਂ?
ਲੈ ਬਾਈ, ਸਿੱਧਾ ਸਿੱਧਾ ਦਸ ਹਜ਼ਾਰ ਰੁਪਏ ਦਾ ਐਨ ਫਲੈਟ ਡਿਸਕਾਊਂਟ ਹੈ ਆਪਣਾ।
ਇਹ ਤੇ ਨਹੀਂ, ਸਾਰੀਆਂ ਤੇ ਹੀ। ਇਹ ਵੀਰੇ ਇੱਕੀ ਹਜ਼ਾਰ ਚੱਲੀ ਆ, ਸਰਵਿਸ ਦਾ ਬਿੱਲ ਵਿੱਚ ਪਿਆ, ਦੂਜੀ ਸਰਵਿਸ ਆਪਾਂ ਕਰਾਤੀ।
ਹੂੰ
ਰੇਟ ਵੀਰੇ ਦਾ ਤੇਈ ਲੱਖ ਰੁਪਏ ਦੀ ਗੱਡੀ ਦੇਵਾਂਗੇ, ਡੀਜ਼ਲ ਆਟੋਮੈਟਿਕ A X seven।
ਹੂੰ ਕਮੀ ਕੋਈ ਕਾਰ 'ਚ ਬਈ
ਕਮੀ ਕੁਮੀ ਕੋਈ ਨਹੀਂ ਹੈਗੀ।
ਹੈਗੀ ਐ?
ਕਿਹੜੀ ਕਮੀ ਐ?
ਪਤਾ ਨਾਲੇ ਤੁਹਾਨੂੰ ਦੱਸ ਦੋ ਹੁਣੀ, ਦੱਸ ਦੋ ਦੱਸ ਦੋ ਕਮੀ ਹੈਗੀ ਬਈ ਤੁਹਾਡੀ, ਹੈਨਾ?
ਅੱਛਾ, ਦੱਸਦੇ ਹੁਣ, ਦੱਸਦੇ ਆਪ ਹੀ। ਹਾਂਜੀ ਜੀ, ਫਸਟ।
ਜਿਹੜਾ ਬਈ ਕਾਰ ਲੈ ਜੇ, ਬਾਕੀ ਕੋਈ ਕਮੀ ਨਹੀਂ ਕਾਰ ਦੇ ਵਿੱਚ। ਸਾਢੇ ਛੇ ਲੱਖ ਰੁਪਈਆਂ ਦੀ ਫੋਰਚੂਨਰ ਦੀ ਡਿਮਾਂਡ ਕਰੀ ਹੈ ਮਿੱਤਰੋ, ਮੌਕੇ ਤੇ ਤੁਹਾਡਾ ਮਾਨਤਾਨ ਵੀ ਹੋ ਜਾਊਗਾ। ਐ ਨਹੀਂ ਪਤਾ ਤੁਹਾਡੀ ਛੇ ਲੱਖ ਦੀ ਬਣ ਜੇ, ਸਵਾ ਛੇ ਲੱਖ ਦੀ ਬਣ ਜੇ, ਕਿਤੇ ਬਣ ਸਕਦੀ ਆ।
ਹਾਂ, ਮੌਕੇ
ਪੰਜਾਬ ਨੰਬਰ ਦੀਆਂ ਕਾਰਾਂ ਦਵਾਂਗੇ ਅੱਜ ਤੁਹਾਨੂੰ ਆਪਾਂ ਸਾਰੀਆਂ ਬਈ। ਕੋਈ ਵੀ ਕਾਰ ਲੈਣੀ ਆ ਅੱਜ ਤੁਸੀਂ ਕਾਰ ਖਰੀਦ ਸਕਦੇ ਹੋ ਕਮਲ ਆਟੋ ਡੀਲਸ ਦੇ ਉੱਤੋਂ। ਤੇ ਬਈ ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਉਹਦੇ ਤੇ ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ ਨਾ ਵੀਰੇ?
ਹਾਂਜੀ, ਲੋਨ ਕਰਾ ਦਿੰਨੇ ਆ ਵੀਰੇ।
ਠੀਕ ਠਾਕ ਹੋ? ਸਿਹਤਾਂ ਕਾਇਮ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ। ਤੇ ਬਈ ਅੱਜ ਸਾਰੀਆਂ ਕਾਰਾਂ ਹੈ ਪੰਜਾਬ ਨੰਬਰ, ਇਹ ਤਾਂ ਰੀਤ ਹੈ ਆਪਣੀ ਵੀ ਦੂਜਾ ਨੰਬਰ ਹੋਣਾ ਨਹੀਂ ਹੈ ਨਾ?
ਸਾਰੀਆਂ A to Z। ਹਾਂਜੀ ਹਾਂਜੀ, ਬਿਲਕੁਲ ਵੀਰੇ,
ਤੇ ਲੋਨ ਵਗੈਰਾ ਦੀ ਹੈਗੀ ਫੈਸਿਲਿਟੀ?
ਲੋਨ ਕਰਾ ਦਿੰਨੇ ਆ ਵੀਰੇ। ਤਕਰੀਬਨ ਕਈ ਗੱਡੀਆਂ ਦੇ ਤਾਂ ਫੁੱਲ ਹੀ ਹੋ ਜਾਂਦਾ, ਕਈ ਗੱਡੀਆਂ ਤੇ ਨੱਬੇ ਪਚਾਨਵੇਂ ਪਰਸੈਂਟ ਤੱਕ ਹੋ ਜਾਂਦਾ, ਸੱਠ ਸੱਤਰ ਪਰਸੈਂਟ ਤਾਂ ਹਰੇਕ ਤੇ ਹੀ ਹੋ ਜਾਂਦਾ।
ਹੂੰ ਹੂੰ ਓਕੇ। ਇਹ
ਪਹਿਲੀ ਉਹ ਗੱਡੀ ਵੀਰੇ Scorpio S eleven, first owner, local ਲੁਧਿਆਣੇ ਦਾ ਨੰਬਰ, ਅਠਾਰਾਂ ਲੱਖ ਰੁਪਈਆ ਆਸਕਿੰਗ ਆ, ਔਨ ਟੇਬਲ the deal ਆ, ਕਸਟਮਰ ਦੀ ਕਾਰ ਆ।
ਅਠਾਰਾਂ ਲੱਖ ਰੁਪਈਆ ਫਸਟ ਓਨਰ ਬਈ, ਲੁਧਿਆਣੇ ਦਾ ਨੰਬਰ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ, ਸੀਟ ਕਵਰ ਵਗੈਰਾ ਸਾਰਾ ਕੁਝ ਓਕੇ ਹੈ।
ਹਾਂਜੀ ਜੀ ਹਾਂਜੀ, ਬੂਫਰ ਵਾਫਰ ਲੱਗਿਆ ਹੋਇਆ, ਕੈਪਟਨ ਸੀਟਾਂ ਵਾਲਾ ਵੇਰੀਐਂਟ ਆ ਇਹ।
ਹੂੰ ਹੂੰ ਆਹਾ
ਇਹ ਵੀਰੇ ਆ ਗਈ ਕੀਆ ਦੀ ਕੈਰਨਸ, ਬਲੈਕ ਕਲਰ ਦੀ, ਟੌਪ ਐਂਡ ਵੇਰੀਐਂਟ ਆ।
ਹਾਂ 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 ਠੀਕ ਹੈ, ਓਕੇ।
ਇਹ ਹੈਗੀ ਆ ਕਿਹੜੀ ਪਲੱਸ ਆ ਇਹ?
Z luxury plus, ਠੀਕ ਹੈ।
Luxury plus, first owner, ਲੋਕਲ ਲੁਧਿਆਣੇ ਦਾ ਨੰਬਰ ਆ।
ਲੈ ਬਈ ਕਾਰ ਹੀ ਇੰਨੀ ਆ ਬਈ ਹੈ ਨਾ, ਵੇਰੀਐਂਟ ਦਾ ਪਤਾ ਨਹੀਂ ਲੱਗਦਾ ਮਿੱਤਰੋ।
ਇੰਟੀਰੀਅਰ ਚੈੱਕ ਕਰਾਓ ਗੱਡੀ ਦਾ। ਹਾਂਜੀ
ਹਾਲ ਤੱਕ ਬਈ ਇਹਦੇ ਸਟicker ਵੀ ਨਹੀਂ ਉਤਰੇ ਕਾਰ ਦੇ, ਹਨਾ? ਗੁਰਪ੍ਰੀਤ ਦਿਖਾ ਦੇ ਇੱਕ ਵਾਰ ਬਈ। ਚੱਲੀ ਸਾਰੀ ਉਨੱਤੀ ਹਜ਼ਾਰ ਅੱਠ ਸੌ ਅਠਾਹਠ ਕਿਲੋਮੀਟਰ ਬਈ, ਤੇ ਚੈੱਕ ਕਰ ਲਓ ਬਈ ਹਨਾ।
ਹਾਂਜੀ
ਤੇ ਸਾਰੇ ਸਟicker ਵਗੈਰਾ ਐਵੇਂ ਐਜ਼ it ਲੱਗੇ ਪਏ ਨੇ, ਆਹ ਚੈੱਕ ਕਰ ਲਓ ਬਈ ਹਨਾ।
ਵੀਰੇ, ਫੀਚਰ ਦੱਸਾਂ ਇਹਦੇ?
ਆਹ ਦੇਖੋ। ਹਾਂਜੀ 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 ਹੂੰ ਠੀਕ ਹੈ,
ਸਨਰੂਫ, ਵੈਂਟੀਲੇਟਡ ਸੀਟਾਂ, ਪੁਸ਼ ਬਟਨ, ਮੈਂ ਕਹਿਣਾ ਫੀਚਰ ਹੋਰ ਵੀ ਬਹੁਤ ਹੀ ਜ਼ਿਆਦੇ ਨੇ, ਸਟੀਅਰਿੰਗ ਕੰਟਰੋਲ, ਕਰੂਜ਼ ਕੰਟਰੋਲ, ਪਤਾ ਹੀ ਨਹੀਂ ਕਿਹੜੇ ਕਿਹੜੇ ਕੰਟਰੋਲ ਨੇ।
ਬਾਹਲਾ ਕੁਛ ਹੈ ਬਸ ਪਰੌਂਠਾ ਨਹੀਂ ਪਕਾ ਕੇ ਦਿੰਦੀ ਇਹ, ਬਾਕੀ ਸਾਰਾ ਕੁਛ ਕਰਦੀ ਹੈ ਨਾ।
ਹਾਂਜੀ, ਸਾਰੇ ਕੰਟਰੋਲ ਆ।
ਹਾਂ, ਤੇ ਰੇਟ ਸੀ ਦਾ?
ਰੇਟ ਵੀਰੇ ਇਹਦਾ, ਪਾਰਟੀ ਦੀ ਕਾਰ ਆ ਡਾਕਟਰ ਸਾਹਿਬ ਦੀ, ਸਾਢੇ ਪੰਦਰਾਂ ਲੱਖ ਰੁਪਈਆ ਆਸਕਿੰਗ ਆ।
ਹਾਂਜੀ, ਪੰਦਰਾਂ ਪੰਜਾਹ।
ਠੀਕ ਹੈ ਜੀ, ਮੌਕੇ ਤੇ ਮਾਨਤਾਨ ਜੋ ਹੋਇਆ ਤਾਂ ਦੇਖ ਲਾਂਗੇ ਆਪਾਂ, ਕਸਟਮਰ ਦੀ ਕਾਰ ਆ।
ਠੀਕ ਹੈ ਵੀਰੇ। ਆ ਆ ਗਈ ਸ਼ੇਰਨੀ, ਆਹਾ।
ਹਾਂਜੀ, ਇਹ ਹੈਗੀ ਵੀਰੇ ਮਰਸੀਡੀਜ਼ ਦੀ ਐਮ ਐਲ ਤਿੰਨ ਸੌ ਪੰਜਾਹ, ਪੈਂਤੀ ਸੌ ਸੀਸੀ ਇੰਜਨ ਵਾਲੀ, ਵੀ ਸਿਕਸ ਇੰਜਨ ਹੈ ਇਹਦਾ।
ਠੀਕ ਹੈ। ਹਾਂਜੀ, ਓਕੇ।
ਲੋਕਲ ਲੁਧਿਆਣੇ ਦਾ ਨੰਬਰ ਆ, ਪੇਡ।
ਏਅਰਮੈਟਿਕ ਤਾਂ ਆਉਂਦਾ ਨਹੀਂ ਇਹ 'ਚ?
ਏਅਰਮੈਟਿਕ ਆਉਂਦਾ ਫੁੱਲ, ਐਂ ਜਾਂਦੀ ਤਾਂ ਨੂੰ।
ਤਾਂ ਕਿੰਨਾ ਇੰਚ ਉੱਪਰ ਉੱਠ ਜਾਂਦੀ ਹੈ?
ਇਹ ਵੀਰੇ ਛੇ ਛੇ ਇੰਚ ਚੱਕੀਆਂ ਉਹ ਆ ਇਹ।
ਹਾਈ ਐਂਡ ਗੱਡੀਆਂ ਛੇ ਛੇ ਇੰਚ ਚੱਕੀਆਂ ਹੈ।
ਹਾਂ ਜੀ, ਨਹੀਂ ਨਹੀਂ, ਉਹ ਦੂਜੇ ਲੋਟ ਸੀਗਾ।
ਠੀਕ ਹੈ।
ਹਾਂ
ਲੈ ਆਹ ਅੰਦਰੋਂ ਚੈੱਕ ਕਰੋ ਬਈ ਕਾਰ ਹਨਾ, ਸਨਰੂਫ ਵਗੈਰਾ ਸਾਰਾ ਕੁਝ ਫੀਚਰ ਵਰਕਿੰਗ ਨੇ ਬਈ ਕਾਰ ਦੇ ਨਾ।
ਜੀ,
ਤੇ ਕਾਰ ਦੀ ਕੰਡੀਸ਼ਨ ਨਾ ਦੇਖੋ ਬਈ, ਬਾ ਕਮਾਲ ਕੰਡੀਸ਼ਨ ਹੈ। ਤੇ ਰੇਟ ਵੀ ਤੁਹਾਨੂੰ ਐਸਾ ਮਿਲ ਜੂਗਾ ਕਾਰ ਦਾ ਬਈ, ਮਾਂ ਤੁਹਾਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਵੀ ਗੱਲ ਕਰੀਏ ਚੌਦਾਂ ਲੱਖ 'ਚ ਕਿਹੜੀ ਨਵੀਂ ਕਾਰ ਆਉਂਦੀ ਹੈ?
ਚੌਦਾਂ ਲੱਖ ਦੀ ਵੀਰੇ ਗੱਡੀ ਆਉਂਦੀ ਆ, ਆਹ ਦੇਖ ਜਾਂਦੀ ਮਗਰ ਆਹ ਆਉਂਦੀ ਆ।
ਹਾਂ, ਆਹ ਆਉਂਦੀ ਹੈ ਬਈ ਹਨਾ। ਇਹਦੇ ਰੇਟ, ਇਹ ਨਵੀਂ ਦੇ ਰੇਟ ਦੇ ਵਿੱਚ ਆਪਾਂ ਪੁਰਾਣੀ ਦੇਵਾਂਗੇ ਜਿਹੜੀ ਕਿੰਨੇ ਕਿੰਨੇ ਮੁੱਲ ਦੀ ਕਾਰ ਹੁੰਦੀ ਹੈ?
ਇਹ ਸਵਾ ਕਰੋੜ ਦੀ ਗੱਡੀ ਆ ਵੀਰੇ ਨਵੀਂ, ਇਹ ਬਾਜ਼ਾਰ 'ਚ ਚੱਲਦਾ ਵੀਹ ਪਲੱਸ ਰੇਟ ਇਹਦਾ।
ਸਵਾ ਕਰੋੜ ਦੀ ਨਵੀਂ ਹੁੰਦੀ ਹੈ ਇਹ,
ਆਪਣੇ ਕੋਲੇ ਸਿਰਫ ਚੌਦਾਂ ਲੱਖ ਦੀ ਆਸਕਿੰਗ ਆ, ਨੈਟ ਰੇਟ ਜਿਹੜਾ ਦੇਣੇ ਵਾਲਾ ਤੇਰਾਂ ਲੱਖ ਰੁਪਏ ਦੀ ਗੱਡੀ ਦੇਵਾਂਗੇ। ਆ ਜਾਓ ਤੇ ਡੀਲ ਕਰ ਲਓ ਤੇ ਲੈ ਜਾਓ।
ਸਿੱਧਾ ਸਿੱਧਾ ਲੱਖ ਰੁਪਈਆ ਤੇ ਬਈ ਹਨਾ।
ਹਾਂਜੀ,
ਤੇ ਆ ਜਾਓ ਬਈ ਹਨਾ ਬਈ, ਪਛਤਾਓਗੇ ਫੇਰ ਜੇ ਹੱਥੋਂ ਲੰਘ ਗਿਆ ਪਿਉਂਦੀ ਬੇਰ। ਆ ਆ ਗਈ ਬਈ ਹਨਾ।
ਪਿਉਂਦੀ ਵੇਲ ਲਿਆਂਦਾ।
ਕਿਹਨੇ ਕਿਹਨੇ ਪਿਉਂਦੀ ਬੇਰ ਖਾਦੇ ਨੇ, ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਬਈ ਹਨਾ। ਬਚਪਨ ਦੀ ਯਾਦ ਤਾਜ਼ਾ ਕਰੋ ਥੋੜੀ ਜਿਹੀ ਮਾੜਾ ਜਿਹਾ।
ਹਾਂਜੀ, ਇਹ ਵੀਰੇ ਹੈਗੀ ਕਵਿਡ ਗੱਡੀ ਆ, ਪੈਟਰੋਲ, ਮੋਹਾਲੀ ਦਾ ਨੰਬਰ, ਫਸਟ ਓਨਰ।
ਆਹਾ ਬਈ, ਹਾਂ ਹਾਂ, ਓਕੇ,
ਰੇਟ ਵੀਰੇ ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਪੈਟਰੋਲ ਗੱਡੀ ਆ, ਮਾਨਤਾਨ ਵੀ ਹੋ ਜੂ ਤੇ ਲੋਨ ਵੀ ਹੋ ਜੂਗਾ।
ਠੀਕ ਹੈ, ਠੀਕ ਹੈ ਵੀਰੇ। ਤੇ ਆਹ
ਇਹ ਵੀਰੇ ਡੇਢ ਲੱਖ ਰੁਪਏ ਦੀ ਫੋਰਡ ਫਿਗੋ, ਡੀਜ਼ਲ, ਦਸ ਮਾਡਲ, ਟਾਈਟੇਨੀਅਮ ਆ, ਟੌਪ ਐਂਡ ਵੇਰੀਐਂਟ, ਗੱਡੀ ਲੈਣ ਵਾਲੀ ਆ ਪੂਰੀ ਟੌਪ ਦੀ।
ਓਕੇ, ਹਾਂਜੀ, ਠੀਕ ਹੈ। ਲੈਣ ਵਾਲੀ ਪੂਰੀ ਮਤਲਬ ਸਰਟੀਫਾਈਡ ਕਾਰ ਹੈ।
ਲਾਏ ਦੇ ਕਿੰਨੇ ਸੋਹਣੇ ਆ, ਸਰਟੀਫਾਈਡ, ਆਪਣੀਆਂ ਸਾਰੀਆਂ ਸਰਟੀਫਾਈਡ ਹੁੰਦੀਆਂ ਨੇ।
ਠੀਕ ਹੈ। ਤੇ ਆਹ ਠੀਕ ਹੈ,
ਆਹ ਆਪਣੀ ਮੋਹਰ ਲਾ ਦਈਦੀ ਆ। ਇਹ ਵੀਰੇ ਹੈਗੀ ਆ ਅਲਟੋ ਅੱਠ ਸੌ ਐਲ ਐਕਸ ਵੇਰੀਐਂਟ ਆ, ਟਾਇਰ ਟੂਰ ਵਧੀਆ ਨੇ ਤੇ ਸੋਹਣੇ ਫੀਚਰ ਆ ਗੱਡੀ ਦੇ।
ਹਾਂਜੀ, ਠੀਕ ਹੈ, ਠੀਕ ਹੈ। ਹਾਂ, ਮੈਨੂੰ ਦਿੰਦੇ ਨੇ ਫੀਚਰ, ਸ਼ੀਸ਼ਾ ਤਾਂ ਦਿੰਦੇ ਨਹੀਂ ਤੁਸੀਂ ਆਹ।
ਹਾਂ, ਉਹ ਮੈਂ ਲਵਾ ਦੂੰ ਯਾਰ, ਹੁਣ ਦੱਸ ਕੀ ਰਹਿ ਗਿਆ ਪਿੱਛੇ ਦੱਸ। ਉਹ ਮੈਂ ਲੁਕਾਉਂਦਾ ਸੀ ਤਾਂ ਹੀ ਇੱਥੇ ਖੜਾ ਸੀ।
ਠੀਕ ਹੈ,
ਇਹ ਗੱਡੀ ਦੇਵਾਂਗੇ ਦੋ ਲੱਖ ਪੰਦਰਾਂ ਹਜ਼ਾਰ ਦੀ, ਲੋਨ ਕਰਾਵਾਂਗੇ ਤੀਹ ਪੈਂਤੀ ਹਜ਼ਾਰ ਰੁਪਈਆ ਲੈ ਕੇ, ਬਾਕੀ ਕਰਾ ਦਾਂਗੇ ਲੋਨ।
ਠੀਕ ਹੈ। ਲੈ ਵੀ ਇਹ ਬੇਸ ਮਾਡਲ ਹੈ ਮਤਲਬ ਗੱਲ ਕਰੀ।
ਜਿਹੜੇ ਮੇਰੇ ਵੀਰ ਨੇ ਪੰਦਰਾਂ ਵੀਹ ਹਜ਼ਾਰ ਡਾਊਨ ਪੇਮੈਂਟ ਦੇਣੀ ਆ, ਉਹਦੇ ਵਾਸਤੇ ਆਹ ਗੱਡੀ ਆ।
ਹਾਂ, ਅੱਛਾ,
ਇਹ ਵੀ ਤੇਰਾਂ ਮਾਡਲ ਆ, ਇਹ ਵੀ ਤੇਰਾਂ ਮਾਡਲ ਆ, ਇਹ ਵੀ ਦੋ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਦੀ।
ਹਾਂ, ਇਹ ਵੀਰੇ ਆ ਗਈ ਟਾਟਾ ਦੀ ਬੋਲਟ,
ਹੂੰ,
ਐਕਸ ਟੀ ਵੇਰੀਐਂਟ ਆ, ਫੁੱਲ ਹੈਵੀ।
ਹਾਂਜੀ, ਠੀਕ ਹੈ।
ਠੀਕ ਹੈ,
ਯਾਰ ਡੰਡਾ ਡੁੰਡਾ ਮਾਰ ਕੇ ਦੇਖੀਏ ਮਾੜਾ ਇਹਦੇ ਤੇ
ਦੇਖ ਲਾ ਆਪ ਹੀ ਚੜ ਜਾ।
ਬਾਈ। ਬਿਲਡ ਕੁਆਲਿਟੀ ਸੋਹਣੀ, ਬਿਲਡ ਕੁਆਲਿਟੀ ਦੀ ਕਾਰ ਹੈ ਨਾ, ਤਕੜੀ।
ਹਾਂਜੀ, ਇਹ ਪੰਦਰਾਂ ਮਾਡਲ ਆ ਵੀਰੇ, ਪੈਟਰੋਲ ਗੱਡੀ ਆ।
ਤੇ ਇਹ ਮਾਡਲ ਦੋ ਹਜ਼ਾਰ ਪੰਦਰਾਂ, ਚੱਲੀ ਕਿੰਨੀ ਕੁ ਹੈ?
ਇਹ ਚੱਲੀ ਸਿਰਫ ਅੱਸੀ ਹਜ਼ਾਰ ਚੱਲੀ ਆ।
ਸੋਹਣੇ ਜਿਹੇ ਰੁਪਈਏ ਕਿੰਨੇ ਨੇ ਕਰਦੇ?
ਇਹ ਵੀਰੇ ਦੋ ਲੱਖ ਪਝੱਤਰ ਹਜ਼ਾਰ ਆਸਕਿੰਗ ਆ ਵੀਰੇ ਦੀ।
ਹੂੰ ਹੂੰ ਹੂੰ
ਆ ਨਾ ਯਾਰ ਇੱਕ ਕੰਮ ਕਰੋ, ਜਿਹਨੇ ਆਹ ਵੀਡੀਓ ਸ਼ੇਅਰ ਕਰਤੀ ਉਹਦੇ ਵਾਸਤੇ ਦਸ ਹਜ਼ਾਰ ਦਾ ਡਿਸਕਾਊਂਟ, ਠੀਕ ਨਹੀਂ?
ਲੈ ਬਾਈ, ਸਿੱਧਾ ਸਿੱਧਾ ਦਸ ਹਜ਼ਾਰ ਰੁਪਏ ਦਾ ਐਨ ਫਲੈਟ ਡਿਸਕਾਊਂਟ ਹੈ ਅਗਰ ਵੀਡੀਓ ਸ਼ੇਅਰ ਕਰਕੇ ਆਉਂਗੇ ਬਾਈ ਤੁਸੀਂ, ਹਨਾ?
ਇਹ ਤੇ ਨਹੀਂ, ਸਾਰੀਆਂ ਤੇ ਹੀ। ਵੀਡੀਓ ਸ਼ੇਅਰ ਕਰੀ ਹੋਵੇ ਘੱਟੋ ਘੱਟ ਪੰਜ ਗਰੁੱਪਾਂ 'ਚ।
ਬਸ ਠੀਕ ਹੈ। ਤੇ ਆਹ ਆ ਗਈ ਟਿਆਗੋ।
ਟਾਟਾ ਦੀ ਟਿਆਗੋ ਦੋ ਹਜ਼ਾਰ ਅਠਾਰਾਂ ਮਾਡਲ ਆ, ਉੱਨੀ ਦੀ ਰਜਿਸਟ੍ਰੇਸ਼ਨ ਆ, ਫਸਟ ਓਨਰ ਆ, ਲੋਕਲ ਨੰਬਰ ਆ, ਰੇਟ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ।
ਹੂੰ ਓਕੇ, ਠੀਕ ਹੈ।
ਡੀਜ਼ਲ ਗੱਡੀ ਆ, ਐਕਸ ਟੀ ਆ ਟਿਆਗੋ ਦੀ।
ਲੈ ਵੀ ਚੱਕ ਲਓ ਬਾਈ, ਹਨਾ?
ਹਾਂਜੀ, ਇਧਰਲੀਆਂ ਦਿਖਾ ਦਈਏ
ਤੇ ਡੀਜ਼ਲ ਦੀ ਕਾਰ ਇਹ। ਆ ਜਾਓ ਬਾਈ, ਹੈਵਨ ਦਿਖਾਈਏ ਤੇ ਤੁਹਾਨੂੰ ਐਕਸ ਯੂ ਵੀ ਸੱਤ ਦਿਖਾ ਦਈਏ।
ਹੂੰ ਜੀ।
ਸੱਤ ਸੌ ਚੈੱਕ ਕਰੋ, ਸੱਤ ਸੌ।
ਸੱਤ ਡਬਲ
ਇਹ ਲਗਜ਼ਰੀ ਹੈ
ਇਹ ਵੀਰੇ A X seven ਲਗਜ਼ਰੀ ਹੋਈ ਹੁੰਦੀਆਂ ਨੇ ਇਹ, ਸਾਰੇ ਦਾ ਫੀਚਰ ਪਾ ਦੇ ਰਹਿ ਕੀ ਗਿਆ।
ਸੱਤ, ਇਹ ਸਾਰਾ ਕੁਝ ਹੈ।
ਅਡਾਸ ਵੀ ਆ ਇਹਦੇ ਚ, ਠੀਕ ਆ, ਤੇ cruise control, auto braking, auto ਕੀ ਹੁੰਦਾ ਸਾਰਾ ਕੁਝ ਹੀ। ਡੀਜ਼ਲ ਵੀ ਆ ਗੱਡੀ ਇਹ ਤੇ ਆਟੋਮੈਟਿਕ ਵੀ ਆ।
ਹਾਂਜੀ। ਅੱਛਾ, ਇਹਦੇ ਉਹ ਹੈਗਾ ਵੀ ਸੀਟਾਂ 'ਚ ਏਸੀ ਚ ਆਉਂਦਾ ਜਿਹੜਾ?
ਨਹੀਂ ਇਹਦੇ ਨਹੀਂ ਆਉਂਦਾ ਵੀਰੇ, ਨਹੀਂ ਇਹਦੇ ਨਹੀਂ ਆਉਂਦਾ।
ਇਹਦੇ ਨਹੀਂ ਆਉਂਦਾ ਨਾ?
ਇਹ ਤੋਂ ਬਾਅਦ ਜਿਹੜਾ ਚੌਵੀ ਚ ਆਈਆਂ ਨੇ ਉਹਨਾਂ ਤੇ ਆਉਂਦਾ।
ਅੱਛਾ ਠੀਕ ਹੈ, ਤੇਈ ਵਾਲੀਆਂ 'ਚ ਨਹੀਂ ਹੈਗਾ ਦੀ ਆਪਣਾ।
ਇਹ ਤੇਈ ਮਾਡਲ ਆ। ਇਹ ਵੀਰੇ ਇੱਕੀ ਹਜ਼ਾਰ ਚੱਲੀ ਆ, ਸਰਵਿਸ ਦਾ ਬਿੱਲ ਵਿੱਚ ਪਿਆ, ਦੂਜੀ ਸਰਵਿਸ ਆਪਾਂ ਕਰਾਤੀ।
ਹੂੰ
ਰੇਟ ਵੀਰੇ ਦਾ ਤੇਈ ਲੱਖ ਰੁਪਏ ਦੀ ਗੱਡੀ ਦੇਵਾਂਗੇ, diesel automatic A X seven X U V seven double ਤੇ ਸਾਰੀ ਬੰਪਰ ਤੋਂ ਬੰਪਰ ਓਰੀਜਨਲ, ਕੋਈ ਕਲਮ ਨਹੀਂ, ਕੋਈ ਕੁਛ ਨਹੀਂ, ਸਾਰੀ ਓਰੀਜਨਲ ਗੱਡੀ।
ਹੂੰ ਇਹ ਬੰਪਰ ਟੂ ਬੰਪਰ ਓਰੀਜਨਲ ਹੈ। ਠੀਕ ਹੈ। ਲੈ ਵੀ ਆ ਜਾਓ ਫਿਰ। ਲੋਨ ਕਿੰਨਾ ਹੋ ਜੂ ਤੇ?
ਲੋਨ ਵੀਰੇ ਦੇ ਤੇ ਕਰਾ ਦਾਂਗੇ ਅਠਾਰਾਂ ਉੱਨੀ ਲੱਖ ਦਾ।
ਇਹ ਆ ਗਈ ਆਪਣੇ ਲਵੇ ਪਜੈਰੋ ਬਈ।
ਹਾਂਜੀ ਜੀ ਜੀ ਬਿਲਕੁਲ
ਪਜੈਰੋ ਕਾਰ ਹੈ ਹੁਣ, ਤੇ ਇਹ ਹੈਗੀ ਰਫ ਐਂਡ ਟਫ ਕਾਰ, ਜਿੱਥੇ ਮਰਜ਼ੀ ਚਾੜ ਦੋ, ਜਿੱਥੋਂ ਮਰਜ਼ੀ ਤਾਰ ਦੋ।
ਹਾਂਜੀ।
ਇਹ ਮਾਡਲ?
ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ, ਨੰਬਰ ਵੀ ਪੂਰਾ ਘੈਂਟ ਆ, ਪੇਡ ਆਟੋਮੈਟਿਕ ਗੱਡੀ ਆ, ਫੋਰ ਬਾਈ ਟੂ।
ਹਾਂਜੀ। ਹੂੰ ਠੀਕ ਹੈ।
ਇੰਟੀਰੀਅਰ ਚੈੱਕ ਕਰਾਇਓ ਗੱਡੀ ਦਾ, ਬਿਲਕੁਲ ਹੀ ਨਵਾਂ ਪਿਆ।
ਹਾਂਜੀ।
ਹਜੇ ਨਾ ਆਈ ਆ ਗੱਡੀ, ਕੰਪਾਊਂਡ ਵਾਲ ਛੋਣੀ ਆ, ਉਹ ਕਰਾ ਕੇ ਦਵਾਂਗੇ। ਇਹ ਚ ਫੀਚਰ ਵੀ ਬੜੇ ਵਧੀਆ ਨੇ ਯਾਰ, ਪੈਡਲ ਸ਼ਿਫਟਰ ਆ ਇਹਦੇ ਤੇ, ਗੇਅਰ ਵਾਲੇ ਦੇ।
ਅੱਛਾ, ਕਮੀ ਕੋਈ ਕਾਰ 'ਚ ਬਈ
ਕਮੀ ਕੁਮੀ ਕੋਈ ਨਹੀਂ ਹੈਗੀ।
ਹੈਗੀ ਐ?
ਕਿਹੜੀ ਕਮੀ ਐ?
ਐ ਪਤਾ ਨਾਲੇ ਤੁਹਾਨੂੰ ਦੱਸ ਦੋ ਹੁਣੀ, ਦੱਸ ਦੋ, ਦੱਸ ਦੋ।
ਅੱਛਾ ਦੱਸਦੇ ਹੁਣ, ਦੱਸਦੇ ਆਪ ਹੀ।
ਕਮੀ ਹੈਗੀ ਬਈ ਤੁਹਾਡੀ, ਹੈਨਾ, ਜਿਹੜਾ ਬਈ ਕਾਰ ਲੈ ਜੇ, ਬਾਕੀ ਕੋਈ ਕਮੀ ਨਹੀਂ ਕਾਰ ਦੇ ਵਿੱਚ।
ਹਾਂਜੀ ਜੀ। ਫਸਟ ਓਨਰ, ਸਿਰਫ ਨੌ ਲੱਖ ਰੁਪਏ ਦੀ ਗੱਡੀ ਆ।
ਤੇ ਆਹ ਆ ਗਈ ਜੈਗੁਆਰ ਆਪਣੇ ਲਈ ਬਈ।
ਇਹ ਵੀਰੇ Jaguar first owner, local Ludhiana number, number ਵੀ ਪੇਡ ਆ, ਫੁੱਲ ਹੈਵੀ ਗੱਡੀ ਆ।
ਹਾਂਜੀ, ਬਹੁਤ ਨਜਾਇਜ਼ ਹੀ ਹੈ ਵੀ, ਨਜਾਇਜ਼ ਹੀ ਜਿੰਨਾ ਕਹਿ ਦਈਏ ਆਪਾਂ।
ਸ਼ੌਂਕ ਪੂਰਾ ਕਰਨ ਵਾਸਤੇ ਵੀ ਇਹ ਆਪਾਂ ਗੱਡੀ ਲੈ ਸਕਦੇ ਆ ਤੇ ਡੋਲੀਆਂ ਡੋਲੀਆਂ ਲਾਉਣ ਵਾਸਤੇ ਵੀ ਇਹ ਗੱਡੀ ਲੈ ਸਕਦੇ ਆ, ਠੀਕ ਨੀ?
ਹਾਂਜੀ ਹਾਂ ਹਾਂ ਮੈਂ ਸੁਣਿਆ ਵੀ ਹੈ ਨਾ ਟਾਟਾ ਲਵੇ ਲੋਹਾ ਘੱਟ ਪੈ ਗਿਆ ਸੀ ਜਦੋਂ ਆਹ ਕਾਰ ਬਣਾਈ ਸੀ, ਹਨਾ?
ਬਿਲਕੁਲ ਜੀ, ਹੈਵੀ ਇੰਨੀ ਬਣਾਤੀ ਇਹ, ਸਾਰੇ ਲੋਹਾ ਨੂੰ ਲੱਗ ਗਿਆ, ਮੁੱਕ ਗਿਆ ਉਹਨਾਂ ਕੋਲੇ।
ਸਾਰੇ ਹੀ ਲੋਹਾ ਇਹਨੂੰ ਲਾਦਾ ਕਹਿੰਦੇ। ਹਾਂ, ਅੱਛਾ, ਮਾਡਲ ਦੋ ਹਜ਼ਾਰ ਚੌਦਾਂ, ਰੇਟ
ਇਹ ਵੀਰੇ ਚੌਦਾਂ ਮਾਡਲ ਆ, ਫਸਟ ਓਨਰ, ਚੌਦਾਂ ਲੱਖ ਰੁਪਏ ਦੀ ਗੱਡੀ।
ਚੌਦਾਂ ਲੱਖ ਰੁਪਏ ਦੀ। ਤੇ ਆਹ ਕਰੇਟਾ?
ਇਹ ਵੀਰੇ ਕਰੇਟਾ ਗੱਡੀ ਆ, ਇੱਕ ਪੁਆਇੰਟ ਚਾਰ ਫੁੱਲ ਐਵਰੇਜ ਵਾਲੀ ਗੱਡੀ ਆ, ਵੀਹ ਪਲੱਸ ਐਵਰੇਜ ਦਊਗੀ ਇਹ।
ਹੂੰ ਹੂੰ
ਲੋਕਲ ਲੁਧਿਆਣੇ ਦਾ ਨੰਬਰ ਆ, ਫਸਟ ਓਨਰ, ਰੇਟ ਸਿਰਫ ਸਾਢੇ ਅੱਠ ਲੱਖ ਰੁਪਈਆ, ਡੀਜ਼ਲ ਗੱਡੀ।
ਅੱਠ ਪੰਜਾਹ, ਠੀਕ ਹੈ ਵੀਰੇ। ਤੇ ਆਹ ਇਗਨਿਸ?
ਇਗਨਿਸ ਗੱਡੀ ਵੀਰੇ ਦੋ ਹਜ਼ਾਰ ਤੇ ਅਠਾਰਾਂ ਮਾਡਲ ਆ, ਸਾਢੇ ਚਾਰ ਲੱਖ ਰੁਪਈਏ ਦੀ ਗੱਡੀ ਆ ਇਹ।
ਹਾਂਜੀ, ਚਾਰ ਪੰਜਾਹ ਚ।
ਫੀਚਰ ਇਹ ਸਵਿਫਟ ਨਾਲੋਂ ਵੱਧ ਆ,
ਲੈ ਬਈ ਮਿੱਤਰੋ, ਬਈ ਸਵਿਫਟ ਤੋਂ ਵੱਧ ਫੀਚਰ ਨੇ ਬਈ ਹੈ।
ਫਸਟ ਓਨਰ ਹੀ ਆ।
ਤੇ ਆਹ?
ਇਹ ਵੀ ਫਸਟ ਓਨਰ ਆ ਵੀਰੇ, ਸਵਿਫਟ ਦੋ ਹਜ਼ਾਰ ਤੇ ਵੀਹ ਮਾਡਲ ਆ, ਇੱਕੀ ਦੀ ਰਜਿਸਟ੍ਰੇਸ਼ਨ ਆ।
ਹਾਂਜੀ, ਠੀਕ ਹੈ।
ਸੋਹਣੇ ਅਲਾਏ ਵੀਲ ਲੱਗੇ ਆ, ਟਾਇਰ ਨਵੇਂ ਆ ਯੋਕੋਹਾਮਾ ਦੇ।
ਪੀਸੇ?
ਰੇਟ ਵੀਰੇ ਇਹਦਾ ਸਾਢੇ ਛੇ ਲੱਖ ਰੁਪਇਆ।
ਸਾਢੇ ਛੇ ਲੱਖ।
ਹਾਂਜੀ
ਤੇ ਬਈ ਸਾਢੇ ਛੇ ਲੱਖ ਰੁਪਇਆ। ਕਈ ਮਿੱਤਰ ਪੁੱਛਦੇ ਨੇ ਵੀ ਲੋਨ ਵਗੈਰਾ ਦੱਸ ਦਿਆ ਕਰੋ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਲੋਨ ਹੋ ਜਾਂਦਾ, ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਹੁੰਦਾ।
ਹਾਂਜੀ
ਪੰਜ ਲੱਖ ਰੁਪਏ ਦੀ ਕਾਰ ਆ ਜੇ, ਉਹਦੇ ਡੇਢ ਲੱਖ ਰੁਪਏ ਅੰਦਾਜ਼ਾ ਲੱਖ ਰੁਪਏ ਦੇ ਕੇ ਵੀ ਹੋ ਜੂ, ਪੰਜਾਹ ਹਜ਼ਾਰ ਦੇ ਕੇ ਵੀ ਹੋ ਜੂ, ਉਹ ਤੁਹਾਡੇ ਡਿਪੈਂਡ ਕਰਦਾ ਪ੍ਰੋਫਾਈਲ ਤੇ।
ਹਾਂਜੀ ਜਿਵੇਂ ਇਹ ਸਵਿਫਟ ਸਾਢੇ ਛੇ ਲੱਖ ਦੀ, ਇਹ ਤੇ ਪੰਜਾਹ ਹਜ਼ਾਰ ਦੇ ਕੇ ਵੀ ਲੋਨ ਹੋ ਸਕਦਾ ਛੇ ਲੱਖ ਰੁਪਏ ਦਾ।
ਹੂੰ ਹਾਂ, ਹੋ ਸਕਦਾ।
ਹਾਂਜੀ
ਕਈ ਮਿੱਤਰ ਬਈ ਹੈ ਨਾ ਉਹਨੂੰ ਫਾਈਨਲ ਮੰਨ ਕੇ ਆਂਦਾ ਸੀਗਾ ਨਾ ਬਈ ਹੋ ਸਕਦਾ, ਠੀਕ ਹੈ।
ਹਾਂ, ਪ੍ਰੋਫਾਈਲ ਵਧੀਆ ਹੋਵੇ ਵਾ ਲੋਨ ਹੋ ਜਾਂਦਾ ਵਧੀਆ।
ਤੇ ਆਹ ਹਾਂ ਆਈ ਟਵੰਟੀ।
ਇਹ ਵੀਰੇ ਆਈ ਟਵੰਟੀ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ, ਲੋਕਲ ਲੁਧਿਆਣੇ ਦਾ ਨੰਬਰ, ਸਪੋਰਟਸ ਵੇਰੀਐਂਟ ਆ, ਡੀਜ਼ਲ, ਛੇ ਲੱਖ ਪੈਂਤੀ ਹਜ਼ਾਰ ਰੁਪਈਆ ਵੀਰੇ ਆਸਕਿੰਗ ਆ, ਮਾਣ ਤਾਣ ਦੇਖ ਲਾਂਗੇ।
ਹੂੰ ਹੂੰ
ਅਲਾਏ ਲੋਏ ਬਹੁਤ ਸੋਹਣੇ ਲੱਗੇ, ਟਾਇਰ ਨਵੇਂ।
ਓਕੇ। ਆਹ?
ਇਹ ਵੀਰੇ ਹੈਗੀ Ritz V D I, first owner, Punjab number, rate ਵੀਰੇ ਸਾਢੇ ਤਿੰਨ ਲੱਖ ਰੁਪਈਆ ਆਸਕਿੰਗ, ਮਾਣ ਤਾਣ ਮੌਕੇ ਤੇ।
ਹਾਂਜੀ, ਤਿੰਨ ਪੰਜਾਹ, ਠੀਕ ਹੈ ਵੀਰੇ। ਤੇ ਆ ਆ ਗਈ ਬਾਈ ਇਟਿਓਸ।
ਇਟਿਓਸ ਵੀਰੇ ਸੈਕੰਡ ਓਨਰ ਆ, ਲੋਕਲ ਨੰਬਰ ਆ ਪੰਜਾਬ ਦਾ, ਫਰੀਦਕੋਟ ਫਰੀਦਕੋਟ ਦਾ ਨੰਬਰ ਆ।
ਹਾਂਜੀ, ਠੀਕ ਹੈ।
ਅਲਾਏ ਲੂਏ ਸੋਹਣੇ ਲੱਗਿਆ ਗੱਡੀ ਨੂੰ, ਟੱਚ ਪਲੇਅਰ ਲੱਗਿਆ।
ਹੂੰ ਹੂੰ ਹੂੰ
ਰੇਟ ਰੱਖਿਆ ਇਹਦਾ ਵੀਰੇ ਤਿੰਨ ਲੱਖ ਤੇ ਪੰਜਾਹ ਹਜ਼ਾਰ।
ਸਾਢੇ ਤਿੰਨ ਲੱਖ ਰੁਪਈਆਂ ਦੇ ਵਿੱਚ ਵੀ, ਠੀਕ ਹੈ।
ਜੀ ਡੀ ਡੀਜ਼ਲ ਗੱਡੀ ਆ।
ਜੇਟਾ?
ਜੈਟਾ ਵੀ ਡੀਜ਼ਲ ਆ ਵੀਰੇ, ਰੇਟ ਇਹਦਾ ਤਿੰਨ ਲੱਖ ਪੰਜਾਹ ਹਜ਼ਾਰ ਆਸਕਿੰਗ ਆ, ਤਿੰਨ ਪੱਚੀ ਦੀ ਬਣ ਜੂਗੀ, ਗਿਆਰਾਂ ਮਾਡਲ, ਗਿਆਰ੍ਹਵੇਂ ਮਹੀਨੇ ਦੀ।
ਹਾਂਜੀ, ਕੋਈ ਡਿਜ਼ਾਇਰ ਹੈਗੀ ਡੀਜ਼ਲ ਡਿਜ਼ਾਇਰ?
ਡਿਜ਼ਾਇਰ ਆ ਦੇ।
ਅੱਛਾ, ਇਹੀ ਹੈ।
ਹਾਂਜੀ, ਇਹ ਵੀ ਆ, ਪਿੱਛੇ ਵੀ ਆ, ਦੋ ਨੇ।
ਅੱਛਾ, ਵਾਹ ਜੀ ਵਾਹ, ਨਵੀਂ ਸ਼ੇਪ ਦੀਆਂ ਮਿੱਤਰੋ, ਨਵੀਂ ਸ਼ੇਪ ਦੀਆਂ ਡਿਜ਼ਾਇਰਾਂ।
ਹਾਂਜੀ, ਦੋਨੇ ਨਵੀਂ ਸ਼ੇਪ ਦੀਆਂ। ਹਾਂਜੀ, ਇਹ ਵੀਰੇ ਲੋਕਲ ਲੁਧਿਆਣਾ ਨੰਬਰ ਦੀ, ਸੋਹਣੇ ਅਲਾਏ ਲੱਗੇ ਗੱਡੀ ਨੂੰ, ਟਾਇਰ ਨਵੇਂ, ਛੇ ਲੱਖ ਪੱਚੀ ਹਜ਼ਾਰ ਦੀ ਡੀਜ਼ਲ ਗੱਡੀ, ਐਂਡ ਗੱਲਬਾਤ।
ਹੂੰ ਹੂੰ ਸਵਾ ਛੇ ਲੱਖ ਰੁਪਈਆਂ ਚ ਬਈ।
ਹਾਂਜੀ, ਇਹ ਵੀਰੇ ਗੱਡੀ, ਇਹ ਵੀ ਡੀਜ਼ਲ, ਇਹ ਵੀ ਅਠਾਰਾਂ ਮਾਡਲ ਦੀ ਆ।
ਆਹ? ਹਾਂਜੀ,
ਇਹਦੇ ਅਲਾਏ ਨਹੀਂ ਲੱਗੇ, ਉਹਦੇ ਪੈਸੇ ਕੱਟ ਕੇ ਆਪਾਂ ਛੇ ਲੱਖ ਦੀ ਇਹ ਗੱਡੀ ਦੇ ਦਾਂਗੇ।
ਛੇ ਲੱਖ ਰੁਪਈਆਂ ਦੀ ਬਈ, ਠੀਕ ਹੈ। ਤੇ ਆਹ ਆਈ ਟਵੰਟੀ?
ਇਹ ਵੀਰੇ ਆਈ ਟਵੰਟੀ ਤੋਹਫਾ ਇੱਕ ਲੱਖ ਪਝੱਤਰ ਹਜ਼ਾਰ ਸਿਰਫ, ਦਸ ਮਾਡਲ ਗੱਡੀ।
ਹੂੰ ਹੂੰ ਦਸ ਮਾਡਲ ਦਾ ਬਈ, ਠੀਕ ਹੈ।
ਹਾਂਜੀ, ਇਹ ਵੀਰੇ ਸਾਢੇ ਤਿੰਨ ਲੱਖ ਰੁਪਏ ਦਾ K U V ਇੱਕ ਸੌ ਡੀਜ਼ਲ ਆ, ਤੀਹ ਦੀ ਐਵਰੇਜ ਦਊ ਇਹ।
ਤੇ ਆਹ? ਹਾਂਜੀ, ਠੀਕ ਹੈ।
ਹਾਂਜੀ, ਤੀਹ ਦੀ ਐਵਰੇਜ ਡੀਜ਼ਲ ਤੇ, ਰੇਟ ਸਾਢੇ ਤਿੰਨ ਲੱਖ ਰੁਪਏ।
ਤੀਹ ਦੀ ਸਾਢੇ ਤਿੰਨ ਲੱਖ ਰੁਪਈਆ। ਆ ਆ ਗਈ ਬਈ, ਆ ਆ ਗਈ ਬਈ ਨਿਰੀ ਚਾਕਲੇਟ ਹੈ।
ਹਾਂਜੀ, ਲਓ ਜੀ। ਹਾਂਜੀ, ਇਹ ਵੀਰੇ ਬਾਰਾਂ ਮਾਡਲ ਆ, ਰਜਿਸਟ੍ਰੇਸ਼ਨ ਤੇਰਾਂ ਦੀ, ਤੇਰਾਂ ਦੀ ਨਿਕਲੀ ਹੋਈ, ਟਾਇਰ ਨਵੇਂ ਗੱਡੀ ਦੇ ਡਸਟਰ ਦੇ, ਤੇ ਇੰਟੀਰੀਅਰ ਬਹੁਤ ਸਾਫ਼ ਆ।
ਕਿੰਨਾ ਮਾਡਲ ਹੈ ਇਹ? ਹਾਂਜੀ, ਠੀਕ ਹੈ। ਨੰਬਰ ਵੀ ਤੇਰਾਂ ਬਾਈ ਹੈ ਬਈ ਇਹਦਾ ਹੈ।
ਨੰਬਰ ਵੀ ਤੇਰਾਂ ਬਾਈ,
ਹਾਂ, ਤੇ ਚੈੱਕ ਕਰੋ ਬਈ ਕਾਰ ਦਾ ਇੰਟੀਰੀਅਰ।
ਤਿੰਨ ਲੱਖ ਪੱਚੀ ਹਜ਼ਾਰ ਦੀ ਡੀਜ਼ਲ ਗੱਡੀ।
ਓਕੇ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ ਬਈ, ਠੀਕ ਹੈ।
ਹਾਂਜੀ,
ਤੇ ਅਗਲੀ ਆ ਗਈ ਬਈ, ਕਹਿੰਦੇ ਵੀ ਪੈ ਗਿਆ ਸਾਡਾ ਪਾਲਾ ਤੇ ਆਪਣੇ ਲਵੇ ਖੜਿਆ ਇਸ਼ੂ ਦਾ।
ਡਾਲਾ ਪਿਕਅਪ ਗੱਡੀ ਆ, ਸਾਢੇ ਤਿੰਨ ਲੱਖ ਰੁਪਈਆ ਲੋਨ ਹੋ ਜੂ ਇਹਦੇ ਤੇ, ਪੰਜਾਹ ਹਜ਼ਾਰ ਡਾਊਨ ਪੇਮੈਂਟ ਦੇਣੀ ਆ ਤੇ ਪੇਪਰ ਸਾਰੇ ਕੰਪਲੀਟ ਆ।
ਚੱਲ ਹਾਂ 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 ਹੂੰ ਹੂੰ ਠੀਕ ਹੈ ਵੀਰੇ।
ਵੱਡਾ ਡੱਲ ਆ, ਜਿੱਦਾਂ ਮਰਜ਼ੀ ਕੰਮ ਕੁਮ ਕਰੀ ਜਾਓ।
ਹੂੰ
ਫੋਰਚੂਨਰ ਆ ਗਿਆ ਵੀਰੇ ਦੋ ਹਜ਼ਾਰ ਦਸ ਮਾਡਲ ਦਾ, ਫੋਰ ਬਾਈ ਫੋਰ ਮੈਨੂਅਲ, ਸਾਢੇ ਛੇ ਲੱਖ ਰੁਪਈਆ ਵੀਰੇ ਰੇਟ ਆ। ਮਾਣ ਤਾਣ ਮੌਕੇ ਤੇ ਕਰਾ ਲਾਂਗੇ, ਕਸਟਮਰ ਦੀ ਗੱਡੀ ਆ।
ਸਾਢੇ ਛੇ ਲੱਖ ਰੁਪਏ ਫੋਰਚੂਨਰ, ਇੰਨੇ ਘੱਟ ਗਏ ਰੇਟ ਦੇ?
ਹਾਂਜੀ ਵੀਰੇ, ਫੋਰਚੂਨਰ ਇਹ ਚੋਂ ਵੀ ਮਾਣ ਤਾਣ ਕਰਾ ਦੂੰ।
ਸਾਢੇ ਛੇ ਲੱਖ ਰੁਪਈਆਂ ਦੀ ਫੋਰਚੂਨਰ ਦੀ ਡਿਮਾਂਡ ਕਰੀ ਆ ਮਿੱਤਰੋ, ਮੌਕੇ ਤੇ ਤੁਹਾਡਾ ਮਾਨਤਾਨ ਵੀ ਹੋ ਜਾਊਗਾ। ਐ ਨਹੀਂ ਪਤਾ ਤੁਹਾਡੀ ਛੇ ਲੱਖ ਦੀ ਬਣ ਜੇ, ਸਵਾ ਛੇ ਲੱਖ ਦੀ ਬਣ ਜੇ, ਕਿਤੇ ਬਣ ਸਕਦੀ ਆ ਹਨਾ ਬਈ, ਮੌਕੇ ਦੀ ਗੱਲ ਹੈ।
ਹਾਂ, ਮੌਕੇ ਮੌਕੇ ਤੇ ਵੀਰੇ। ਹਾਂ
ਤੇ ਅਗਲੀ ਆ ਗਈ ਨੋਵਾ, ਦੋ ਖੜੀਆਂ ਆਪਣੇ ਲਵੇ।
ਹਾਂਜੀ, ਨੋ ਨੋਵਾ ਵੀਰੇ ਪੰਦਰਾਂ ਮਾਡਲ ਦੀਆਂ ਨੇ ਦੋਨੇ ਹੀ, ਦੋਨੇ ਹੀ ਜੀ ਫੋਰ ਨੇ।
ਇਹ ਵੀਰੇ ਮਾਡਲ? ਹਾਂਜੀ, ਪੰਦਰਾਂ ਇਹ, ਪੰਦਰਾਂ ਇਹ, ਕਲਰ ਇੱਕ ਦਾ ਗ੍ਰੇ, ਇੱਕ ਦਾ ਵਾਈਟ ਆ।
ਹਾਂਜੀ ਹਾਂਜੀ, ਗ੍ਰੇ ਤੇ ਵਾਈਟ।
ਅੱਛਾ, ਕੀ ਕੀ ਰੇਟ ਆ ਬਾਈ
ਇਹਦਾ ਵੀਰੇ ਰੇਟ ਹੈਗਾ ਸਾਢੇ ਸੱਤ ਲੱਖ ਰੁਪਈਆ ਗ੍ਰੇ ਦਾ, ਸੈਕਿੰਡ ਓਨਰ ਆ ਤੇ ਲੋਕਲ ਲੁਧਿਆਣੇ ਦਾ ਨੰਬਰ ਆ।
ਇਹ?
ਜਿਹੜੀ ਵਾਈਟ ਵਾਲੀ ਆ ਵੀਰੇ, ਇਹ ਹੈਗੀ ਆਪਣੀ ਛੇ ਲੱਖ ਅੱਸੀ ਹਜ਼ਾਰ ਦੀ।
ਛੇ ਲੱਖ ਤੇ ਅੱਸੀ ਹਜ਼ਾਰ, ਠੀਕ ਹੈ ਵੀਰੇ, ਓਕੇ।
ਹਾਂਜੀ
ਤੇ ਲਾਸਟ ਕਾਰ ਆ ਗਈ ਆਪਣੇ ਲਵੇ ਲੋਜੀ, ਇਹ ਵੀਰੇ ਮਾਡਲ?
ਹਾਂਜੀ, ਇਹ ਹੈਗਾ ਵੀਰੇ ਮਾਡਲ ਦੋ ਹਜ਼ਾਰ ਪੰਦਰਾਂ, ਪੰਦਰਾਂ ਹੀ ਆ ਇਹ, ਲਾਸਟ ਦੀ ਆ ਪਰ ਪੰਦਰਾਂ ਦੇ ਗਿਆਰ੍ਹਵੇਂ ਮਹੀਨੇ ਦੀ।
ਹਾਂਜੀ, ਹੂੰ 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 ਹੂੰ
ਟਾਇਰ ਨਵੇਂ ਆ ਵੀਰੇ ਯੋਕੋਹਾਮਾ ਦੇ, ਠੀਕ ਆ ਜੀ।
ਓਕੇ, ਹਾਂਜੀ,
ਇੰਟੀਰੀਅਰ ਬਹੁਤ ਹੀ ਸਾਫ਼ ਆ ਗੱਡੀ ਦਾ,
ਓਕੇ। ਲੈ ਵੀ ਚੈੱਕ ਕਰ ਲਓ ਵੀ ਆਪਾਂ ਕਦੀ ਨੋ ਜੇ ਕਿਸੇ ਨੇ ਕੰਮਕਾਰ ਕਰਨਾ, ਪੈਸੇ ਕਮਾਉਣੇ ਤਾਂ ਅੱਜ ਤੋਂ ਕਮਾ ਸਕਦੇ, ਨੋਵਾ ਵਾਲਾ ਕੰਮ ਲੈ ਸਕਦੇ ਆਪਾਂ ਇਹ ਤੋਂ ਨਾ ਬਾਈ।
ਘਰੇ ਚੱਲੀ ਹੋਈ ਗੱਡੀ ਆ।
ਓਕੇ,
ਹੁਣ ਇਹ ਤੋਂ ਬਾਅਦ ਇਹਨੂੰ ਤੁਸੀਂ ਟੈਕਸੀ ਪਾ ਸਕਦੇ ਹੋ, ਠੀਕ ਹੈ ਜੀ।
ਪਾ ਸਕਦੇ ਆ ਬਾਈ ਆਪਾਂ, ਠੀਕ ਹੈ।
ਇਹ ਗੱਡੀ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਦਾ ਰੇਟ ਰੱਖਿਆ ਤੇ ਇਹਦੇ ਤੇ ਲੋਨ ਵੀ ਹੋ ਜਾਊਗਾ ਵਧੀਆ, ਤਕਰੀਬਨ ਲੋਨ ਹੋ ਜੂ ਮੇਰੇ ਖਿਆਲ ਤਿੰਨ ਲੱਖ, ਤਿੰਨ ਲੱਖ ਦਾ ਲੋਨ ਕਰਾ ਦਾਂਗੇ ਇਹਦੇ ਤੇ
ਤਿੰਨ ਨੱਬੇ ਚ। ਹੂੰ ਹੂੰ ਓਕੇ, ਠੀਕ ਹੈ ਬਾਈ। ਇਹ ਸੀਗੀ ਅੱਜ ਦੀਆਂ ਕਾਰਾਂ, ਤੇ ਹੋਰ ਕੋਈ ਕਾਰ ਲੈਣੀ ਹੈ ਬਾਕੀ ਇੱਕ ਵਾਰ ਡਿਟੇਲ ਲੈ ਲਿਓ ਬਾਈ ਤੋਂ ਹਨਾ ਬਾਈ।
ਜੀ।
ਹੋਰ ਪਾਈਪਲਾਈਨ 'ਚ ਕੋਈ ਕਾਰਾਂ ਹੈਗੀਆਂ ਨਵੀਆਂ ਕੋਈ?
ਕਾਰਾਂ ਹੋਰ ਆਈ ਜਾਂਦੀਆਂ ਨੇ
ਆਈ ਜਾਂਦੀਆਂ ਜਾਈ ਜਾਂਦੀਆਂ ਬਾਈ ਹਨਾ, ਤੁਹਾਡੀ ਘਾਟ ਰਹਿੰਦੀ ਹੈ ਇਹ ਵਾਰ ਵੀ ਆਓ ਤੇ ਕਾਰ ਲੈ ਕੇ ਜਾਓ, ਨਵੀਂ ਕਾਰ ਲੈ ਜਾਓ, ਨਵੀਂ ਕਾਰ ਲੈ ਜਾਓ ਹਰ ਵਾਰੀ। ਤੇ ਵਿਜ਼ਿਟ ਕਰ ਲਿਓ ਫਿਰ ਕਮਲ ਆਟੋ ਡੀਲਸ ਦੇ ਉੱਤੇ, ਪੇਜ ਜਾਂਦੇ ਜਾਂਦੇ ਫੋਲੋ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਚਲਿਏ ਫਿਰ ਵੀਰੇ, ਸਤਿ ਸ਼੍ਰੀ ਅਕਾਲ ਜੀ।
ਜੀ ਵੀਰੇ। ਸਤਿ ਸ਼੍ਰੀ ਅਕਾਲ।